ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਦੋ ਵਲਾਗਾਂ ਵਿੱਚ ਤੁਸੀਂ ਦੇਖਿਆ ਦਿੱਲੀ ਵਿੱਚ ਜਦੋਂ ਅਸੀਂ ਆਏ ਹੋਏ ਹਾਂ ਤੇ ਦਿੱਲੀ ਦੇ ਵਿੱਚ ਹੀ ਗੁਰਦੁਆਰਾ ਗੋਬਿੰਦ ਸਦਨ ਦੇ ਵੀ ਦਰਸ਼ਨ ਕੀਤੇ ਤੇ ਸੰਗਤਾਂ ਨਾਲ ਵੀ ਮੇਲ ਮਿਲਾਪ ਕੀਤਾ ਤੇ ਸਰਦਾਰ ਵਰਿੰਦਰ ਸਿੰਘ ਬੇਦੀ ਦੇ ਗ੍ਰਹਿ ਵਿਖੇ ਜੋ ਵਿਆਹ ਦੇ ਕਾਰਜ ਸਨ ਉਹਨਾਂ ਵਿੱਚ ਵੀ ਆਪਾਂ ਨੇ ਦਰਸ਼ਨ ਮੇਲੇ ਕੀਤੇ, ਹਾਜ਼ਰੀਆਂ ਭਰੀਆਂ। ਤੇ ਕੱਲ੍ਹ ਜੋ ਅਸੀਂ ਗੁਰਦੁਆਰਾ ਸਾਹਿਬ ਚੁਪਹਿਰਾ ਸੀ, ਜਿਸ ਕਰਕੇ ਵਲੋਗ ਪਾ ਨਹੀਂ ਹੋਇਆ, ਤੇ ਅੱਜ ਦਿੱਲੀ ਤੋਂ ਵਾਪਸੀ ਦਾ ਜੋ ਵਲੋਗ ਹੈ ਉਹ ਮੈਂ ਆਪ ਜੀ ਨਾਲ ਸਾਂਝਾ ਕਰ ਰਿਹਾ ਤੇ ਸਾਰਿਆਂ ਨੇ ਦੇਖਣ ਦੀ ਕਿਰਪਾਲਤਾ ਕਰਨੀ। ਨਾਲ ਹੀ ਪਿੱਛੇ ਕਈ ਦਿਨਾਂ ਤੋਂ ਗੁਰਦੁਆਰਾ ਸਾਹਿਬ ਜੋ ਸੇਵਾ ਚੱਲ ਰਹੀ ਹੈ ਛੱਤ ਦੇ ਉੱਤੇ, ਤੇ ਉਹਦੇ ਜੋ ਵੀ ਵੀਡੀਓ ਬਣੀਆਂ ਨੇ ਤੇ ਉਹ ਆਪ ਨਾਲ ਸਾਂਝੀਆਂ ਕਰਾਂਗਾ ਤੇ ਸਾਰੀਆਂ ਦੇਖਣ ਦੀ ਕਿਰਪਾਲਤਾ ਕਰਨੀ ਜੀ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੋ ਆਪ ਜੀ ਪਿਆਰ ਬਖਸ਼ਦੇ ਹੋ। ਆਓ ਵਲੋਗ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਜਾਣਦੇ ਹੋ, ਅਸੀਂ ਪਿਛਲੇ ਦੋ ਦਿਨ ਤੋਂ ਦਿੱਲੀ ਆਏ ਹੋਏ ਹਾਂ। ਛੇ ਤਰੀਕ ਤੇ ਸੱਤ ਤਰੀਕ ਤੋਂ ਅਸੀਂ ਦਿੱਲੀ ਵਿੱਚ ਹੀ ਹਾਂ ਤੇ ਅੱਜ ਹੈ ਅੱਠ ਤਰੀਕ, ਅੱਠ ਫਰਵਰੀ ਦੋ ਹਜ਼ਾਰ ਛੱਬੀ, ਤੇ ਰਾਤ ਫਿਰ ਰਿਸ਼ੀ ਦੇ ਘਰ ਹੀ ਰੁਕੇ ਸੀ ਹਾਂ ਤੇ ਤੇ ਅੱਜ ਵਾਪਸੀ ਲਈ ਤਿਆਰੀ ਹੈ ਤੇ ਮਨੂ ਨਾਸ਼ਤਾ ਬਣਾ ਰਹੀ ਹੈ ਤੇ ਨਾਸ਼ਤਾ ਪਾਣੀ ਕਰਕੇ ਫਿਰ ਅਸੀਂ ਸਰਦਾਰ ਭਗਵਾਨ ਸਿੰਘ ਦੇ ਘਰ ਜਾਣਾ ਹੈ। ਬੈਠੀ ਹੈ ਆਪਣਾ ਤੇਗ ਨੂਰ। ਛੋਟੇ ਹੁੰਦਿਆਂ ਆਪਾਂ ਵੀ ਇਹ ਖੇਡਾਂ ਬਹੁਤ ਖੇਡੀਆਂ ਨੇ, ਬਚਪਨ ਦੀਆਂ ਖੇਡਾਂ ਨੇ, ਬੱਚਿਆਂ ਨੂੰ ਦੇਖ ਕੇ ਤੇ ਯਾਦ ਆ ਜਾਂਦੀਆਂ ਨੇ। ਬਚਪਨ ਦੇ ਵਿੱਚ ਘਰ ਬਣਾਉਣਾ ਤੇ ਘਰ ਵਿੱਚ ਬੈਠ ਕੇ ਤੇ ਖੇਡਾਂ ਖੇਡਣੀਆਂ। ਤੇ ਤੇਗ ਨੂਰ ਬੈਠੀ ਹੈ ਘਰ ਬਣਾ ਕੇ ਤੇ ਆਪਣੀਆਂ ਖੇਡਾਂ ਖੇਡ ਰਹੀ ਹੈ ਬੱਚਿਆਂ ਵਾਲੀਆਂ, ਤੇ ਦੇਖੋ ਕਿਵੇਂ ਪਿਆਰ ਨਾਲ ਬੱਚਾ ਖੇਡਦਾ।
घर है, इस घर के बाहर
घोड़े लगे हुए हैं ताकि कोई चोर ना आए।
ਉਹ ਵੀ ਮੈਂ ਸਿੱਖਿਆ ਸੀਗਾ, ਪਰ ਫਿਰ
ये मेरे टॉयज हैं।
ਉਹ ਮੇਰੇ ਨਿਊਮਰੋਲੋਜੀ ਟੀਚਰ ਨੇ ਨਾ ਉਹ ਸਿਖਾਇਆ ਸੀਗਾ।
ये मेरी डॉल है और अंदर किंडर जॉय के टॉयज भी रखे हुए हैं। ये किंडर जॉय से नहीं निकला हुआ, ये निकला हुआ, ये भी, ये नहीं निकला हुआ, ये निकला हुआ है।
ये सेफ्टी के लिए सारे।
हाँ, ये सेफ्टी के लिए। और मेरे पास एक बाल्टी भी है जो उल्टी हुई हुई है और एक कंचा है उसके अंदर।
ਰਿਸ਼ੀ ਘਰੋਂ ਦੀ ਹੋ ਕੇ ਫ੍ਰੀ ਤੇ ਅਸੀਂ ਹੁਣ ਆ ਗਏ ਸੀ ਸਰਦਾਰ ਭਗਵਾਨ ਸਿੰਘ ਦੇ ਘਰ, ਮੇਹਰ ਸਿੰਘ ਦੇ ਘਰ। ਤੇ ਇੱਥੋਂ ਅਸੀਂ ਹੁਣ ਬਸ ਵਾਪਸੀ ਦੀ ਤਿਆਰੀ ਹੈ। ਪੰਦਰਾਂ ਵੀਹਾਂ ਮਿੰਟਾਂ 'ਚ ਚਾਹ ਪਾਣੀ ਪੀ ਕੇ ਤੇ ਵਾਪਸੀ ਕਰਨੀ ਹੈ, ਕਿਉਂਕਿ ਦੋ ਦਿਨ ਤੋਂ ਅਸੀਂ ਦਿੱਲੀ ਆਏ ਸੀ ਤੇ ਇੱਧਰ ਚੱਕਰ ਨਹੀਂ ਲੱਗਿਆ। ਤੇ ਫਿਰ ਮੇਹਰ ਸਿੰਘ ਵੀ ਕਹਿੰਦਾ ਕਿ ਘਰ ਹੋ ਕੇ ਜਾਣਾ ਹੈ, ਤੇ ਇਸ ਲਈ ਫਿਰ ਇੱਧਰੋਂ ਆਇਆ। ਤੇ ਨਾਲ ਹੀ ਭਰਤਪੁਰ ਤੋਂ ਸੰਗਤ ਆਈ ਹੋਈ ਹੈ ਤੇ ਉਹਨਾਂ ਨਾਲ ਵੀ ਮੇਲ ਮਿਲਾਪ ਹੋ ਗਿਆ। ਸਰਦਾਰ ਸੁਰਜੀਤ ਸਿੰਘ ਨੇ ਜੋ ਉਹ ਵੀ ਆਏ ਬੈਠੇ ਨੇ ਮਿਲਣ ਵਾਸਤੇ, ਸੋ ਉਹਨਾਂ ਨਾਲ ਵੀ ਮੇਲ ਮਿਲਾਪ ਹੋ ਗਿਆ। ਤੇ ਇਸ ਤਰ੍ਹਾਂ ਦੇ ਨਾਲ ਦਿੱਲੀਓਂ ਹੁਣ ਵਾਪਸੀ ਦੀ ਤਿਆਰੀ ਹੈ ਸਾਡੀ, ਤੇ ਦਿੱਲੀਓਂ ਨਿਕਲ ਕੇ ਤੇ ਫਿਰ ਪਟਿਆਲੇ ਪਹੁੰਚਣਾ, ਤੇ ਜੋ ਵੀ ਹੋਏਗਾ ਫਿਰ ਆਪ ਜੀ ਨਾਲ ਸਾਂਝਾ ਕਰਾਂਗੇ, ਕਿਉਂਕਿ ਪਟਿਆਲੇ ਵੀ ਇੱਕ ਵਿਆਹ ਹੈ ਰਾਤ ਦਾ ਤੇ ਵਿਆਹਾਂ ਦਾ ਸੀਜ਼ਨ ਹੈ। ਛੇ ਤਰੀਕ ਜਦੋਂ ਅਸੀਂ ਨਿਕਲੇ ਸੀ ਹਾਂ ਤਾਂ ਵੀ ਇੱਕ ਵਿਆਹ ਅਟੈਂਡ ਕਰਕੇ ਨਿਕਲੇ ਸੀ ਹਾਂ, ਤੇ ਹੁਣ ਅੱਜ ਜਦੋਂ ਅੱਠ ਤਰੀਕ ਨੂੰ ਵਾਪਸੀ ਜਾਣਾ ਹੈ ਤੇ ਤਾਂ ਵੀ ਉੱਥੇ ਜਾ ਕੇ ਇੱਕ ਵਿਆਹ ਦੀ ਹਾਜ਼ਰੀ ਭਰ ਕੇ ਆਉਣੀ ਹੈ। ਤੇ ਸੋ ਹੁਣ ਇੱਥੋਂ ਦੀ ਆਪਾਂ ਦਿੱਲੀਓਂ ਦੀ ਤਿਆਰੀ ਕੀਤੀ ਵਾਪਸੀ ਲਈ ਪਟਿਆਲੇ ਲਈ। ਤੇ ਇਸ ਤਰ੍ਹਾਂ ਦੇ ਨਾਲ ਸਰਦਾਰ ਭਗਵਾਨ ਸਿੰਘ ਜੀ ਨੂੰ ਮਿਲ ਕੇ ਤੇ ਬੀਬੀ ਰੋਸ਼ਨ ਕੌਰ ਜੀ ਨੂੰ ਮਿਲ ਕੇ, ਸਰਦਾਰ ਸੁਰਜੀਤ ਸਿੰਘ ਜੀ ਤੇ ਭਰਤਪੁਰ ਤੋਂ ਜੇ ਆਏ ਨੇ ਉਹਨਾਂ ਨੂੰ ਮਿਲ ਕੇ ਤੇ ਵਾਪਸੀ ਲਈ ਤਿਆਰੀ ਕੀਤੀ। ਲੋ ਜੀ, ਹੋ ਕੇ ਵਿਹਲੇ ਤੇ ਨਿਕਲ ਪਿਆ ਦਿੱਲੀਓਂ ਦੀ। ਲਗਭਗ ਸਾਨੂੰ ਨਿਕਲਦੇ ਨਿਕਲਦੇ ਗਿਆਰਾਂ ਸਾਢੇ ਗਿਆਰਾਂ ਬਾਰਾਂ ਵੱਜ ਗਏ ਨੇ, ਤੇ ਬਾਰਾਂ ਵਜੇ ਦੇ ਕਰੀਬ ਦੇ ਨਾਲ ਅਸੀਂ ਦਿੱਲੀਓਂ ਨਿਕਲੇ ਹਾਂ। ਤੇ ਹੁਣ ਰਸਤੇ ਵਿੱਚ ਥੋੜ੍ਹੀ ਦੇਰ ਰੁਕਾਂਗੇ ਤੇ ਰੁਕ ਕੇ ਤੇ ਲੰਗਰ ਪਾਣੀ ਛਕਾਂਗੇ, ਕਿਉਂਕਿ ਨਾਸ਼ਤਾ ਤਾਂ ਮਨੂ ਕੋਲੋਂ ਕਰਕੇ ਆਏ ਸੀ, ਚਾਹ ਅਸੀਂ ਪੀ ਲਿੱਤੀ ਸੀਗੀ ਮੇਹਰ ਸਿੰਘ ਦੇ ਘਰ। ਸੋ ਹੁਣ ਨਾਸ਼ਤਾ ਪਾਣੀ ਜੋ ਹੈ, ਲੰਗਰ ਪਾਣੀ ਜੋ ਹੈ ਦੁਪਹਿਰ ਦਾ ਢਾਈ ਤਿੰਨ ਵੱਜ ਗਏ, ਢਾਈ ਤਿੰਨ ਵਜੇ ਅਤੇ ਤਿੰਨ ਵਜੇ ਦੇ ਕਰੀਬ ਅਸੀਂ ਫਿਰ ਰੁਕੇ ਹਾਂ ਝਿਲਮਿਲ 'ਤੇ। ਝਿਲਮਿਲ 'ਤੇ ਬੈਠ ਕੇ ਅਤੇ ਲੰਗਰ ਪ੍ਰਸ਼ਾਦੇ ਦੀ ਉਡੀਕ ਵਿੱਚ, ਨਾਲੇ ਫਰੈਸ਼ ਹੋਣ ਵਾਸਤੇ ਥੋੜ੍ਹਾ ਸਮਾਂ ਗੱਡੀ ਨੂੰ ਵੀ ਰੈਸਟ ਮਿਲ ਜਾਂਦਾ ਹੈ ਅਤੇ ਆਪ ਨੂੰ ਵੀ ਆਰਾਮ ਮਿਲ ਜਾਂਦਾ ਥੋੜ੍ਹੀ ਦੇਰ ਲਗਾਤਾਰ ਕੰਟੀਨਿਊ ਗੱਡੀ ਚਲਾਉਣ ਤੋਂ ਬਾਅਦ। ਸੋ ਪਹੁੰਚੇ ਹਾਂ ਝਿਲਮਿਲ 'ਤੇ। ਲਓ ਜੀ, ਝਿਲਮਿਲ ਤੋਂ ਨਿਕਲ ਕੇ ਅਤੇ ਰਾਜਪੁਰਾ, ਰਾਜਪੁਰੇ ਆ ਕੇ ਫਿਰ ਥੋੜ੍ਹੀ ਦੇਰ ਰੁਕੇ ਹਾਂ ਫਰੈਸ਼ ਹੋਣ ਦੇ ਲਈ ਅਤੇ ਪੈਟਰੋਲ ਪੰਪ ਹੈਗਾ ਰਾਜਪੁਰੇ ਕੋਲ, ਅਤੇ ਇੱਥੇ ਦੋ ਚਾਰ ਮਿੰਟ ਖੜ੍ਹੇ ਹੋਏ ਹਾਂ, ਲੱਤਾਂ ਸਿੱਧੀਆਂ ਕੀਤੀਆਂ ਨੇ ਅਤੇ ਇੱਥੋਂ ਦੀ ਫਿਰ ਹੁਣ ਆਪਾਂ ਪਟਿਆਲੇ ਚੱਲੇ ਹਾਂ ਜੀ। ਜਿਵੇਂ ਕਿ ਆਪ ਜੀ ਨੂੰ ਦੱਸਿਆ ਸੀ ਕਿ ਪਿਛਲੇ ਵੀਰਵਾਰ ਤੋਂ ਪੰਜ ਤਰੀਕ ਤੋਂ ਗੁਰਦੁਆਰਾ ਸਾਹਿਬ ਜੋ ਹੈ ਉੱਪਰ ਕਾਰ ਸੇਵਾ ਚੱਲ ਰਹੀ ਹੈ।
ਚਮਕ ਗਈ ਹੈ ਛੱਤ।
ਛੱਤ ਦੇ ਉੱਤੇ ਮਿਸਤਰੀ ਲੱਗੇ ਹੋਏ ਨੇ ਅਤੇ ਛੱਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਹਾਂ,
ਇੱਕ ਵਲੋਗ ਵਿੱਚ ਆਪ ਜੀ ਨੇ ਅੱਗੇ ਵੀ ਦੇਖਿਆ ਅਤੇ ਸਾਰੀ ਛੱਤ ਦੀ ਸਫਾਈ ਕਰਕੇ ਉੱਪਰ ਜੋ ਸੀ ਘੋਲ ਪਾਇਆ।
ਸਾਫ਼ ਹੋ ਗਈ ਸਾਰੀ, ਐ ਲਿਸ਼ਕ ਗਈ ਹੈ।
ਇੱਕ ਦੋ ਵਾਰ ਪਹਿਲਾਂ ਵੀ ਮੈਂ ਪਵਾ ਚੁੱਕਿਆ, ਪਰ ਉਹ ਗੱਲ ਨਹੀਂ ਬਣਦੀ, ਹਰ ਸਾਲ ਦੋ ਸਾਲ ਬਾਅਦ ਜਿਹੜਾ ਘੋਲ ਪਾਈਦਾ ਖਰਾਬ ਹੋ ਜਾਂਦਾ ਅਤੇ ਫਿਰ ਉਹ ਸਾਰਾ ਘੋਲ ਚੁੱਕ ਚੁਕਾ ਕੇ ਅਤੇ ਹੁਣ ਖੜੇਪੜੇ ਜਿਹੇ ਬਣ ਕੇ ਉਤਰਨ ਲੱਗ ਪਏ ਸੀ ਫੇਰ ਦੁਬਾਰਾ, ਜੋ ਕਿ ਕਦੀ ਜਾ ਕੇ ਨਾਲੀ ਵਿੱਚ ਫਸ ਗਏ, ਕਦੀ ਨਾਲੀ ਬੰਦ ਹੋ ਗਈ, ਕਦੀ ਹੋਰ ਦਿੱਕਤ।
ਹੁਣ ਇਸ ਤੇ ਕੈਮੀਕਲ ਪਾਣਾ ਤੇ ਕੈਮੀਕਲ ਪਾ ਕੇ ਛੱਤ ਪੱਕੀ ਕਰਾਣੀ ਹੈ। ਆਹ ਹੋਦੀ ਬਣਾਈ ਚਾਦਰਾਂ ਤੇ ਹੁਣ ਛੋਟੀ ਬਣ ਗਈ ਥੋੜੀ ਜੀ।
ਸੋ ਹੁਣ ਫੇਰ ਦੁਬਾਰਾ ਛੱਤ ਦੇ ਉੱਤੇ ਅੱਜ ਮਿਸਤਰੀ ਲਗਾਏ ਨੇ ਪੰਜ ਤਰੀਕ ਤੋਂ ਅਤੇ ਕੰਮ ਚੱਲ ਰਿਹਾ ਲਗਾਤਾਰ। ਅਤੇ ਇੱਕ ਹੋਦੀ ਬਣਵਾਈ ਹੈ ਜੋ ਕਿ ਚਾਦਰਾਂ ਧੋਣ ਦੇ ਲਈ, ਅਤੇ ਗੁਰਦੁਆਰੇ ਦੀਆਂ ਚਾਦਰਾਂ ਇਸ 'ਚ ਭਿਓ ਦਿਆ ਕਰਾਂਗੇ ਅਤੇ ਫਿਰ ਧੋ ਕੇ ਅਤੇ ਕੱਢ ਦਿਆ ਕਰਾਂਗੇ।
ਤਿੰਨ ਚਾਰ ਦਿਹਾੜੀਆਂ ਲੱਗ ਗਈਆਂ ਛੱਤ ਸਾਫ਼ ਕਰਨ ਕਰਨ 'ਚ ਹੀ। ਹੁਣ ਇਹ ਮਸਾਲਾ ਬਣਾ ਰਹੇ ਨੇ ਤੇ ਕੱਲ ਪਲੰਬਰ ਆਇਆ ਸੀ, ਪਾਈਪ ਇੱਕ ਪਾਣੀ ਦੀ ਵਿੱਚੋਂ ਜਾ ਰਹੀ ਸੀ ਸੈਂਟਰ ਚੋਂ, ਉਹ ਸਾਈਡ ਤੇ ਕੀਤੀ ਹੈ।
ਸੋ ਪਾਈਪਾਂ ਪੁਈਪਾਂ ਜੋ ਸੀ ਉਹਨਾਂ ਉੱਤੇ ਹੁਣ ਮਸਾਲਾ ਘੋਲ ਕੇ ਅਤੇ ਬਜਰੀ ਘੋਲ ਕੇ ਪਾਈਪਾਂ 'ਤੇ ਪਾ ਰਹੇ ਨੇ। ਪਾਣੀ ਦੀਆਂ ਜਿਹੜੀਆਂ ਪਾਈਪਾਂ ਕੁਛ ਓਪਨ ਪਈਆਂ ਨੇ ਤਾਂ ਕਿ ਇਹ ਪਾਈਪਾਂ ਖਰਾਬ ਨਾ ਹੋਣ।
ਹੋਰ ਵੀ ਪਾਸੇ ਤੇ ਜਿਹੜੀਆਂ ਪਾਣੀ ਦੀਆਂ ਪਾਈਪਾਂ ਜਾ ਰਹੀਆਂ ਸਾਰਿਆਂ ਦੇ ਉੱਤੇ ਬਜਰੀ ਬਣਾ ਕੇ ਪਾ ਦੇਣਗੇ ਤਾਂ ਜੋ ਪਾਈਪਾਂ ਖਰਾਬ ਨਾ ਹੋਣ ਤੇ ਧੁੱਪ ਨਾਲ ਵੀ ਥੋੜਾ ਫਰਕ ਪੈ ਜਾਂਦਾ, ਪਾਣੀ ਗਰਮ ਨਹੀਂ ਹੁੰਦਾ ਜਾਂ ਸਰਦੀ 'ਚ ਜ਼ਿਆਦਾ ਠੰਡਾ ਨਹੀਂ ਹੁੰਦਾ, ਥੋੜਾ ਜਿਹਾ ਫਰਕ ਪੈ ਜਾਂਦਾ।
ਸੋ ਮਿਸਤਰੀ ਲੱਗੇ ਹੋਏ ਨੇ ਜਿਵੇਂ ਤੁਹਾਨੂੰ ਦੱਸਿਆ ਸੀ। ਸੋ ਅੱਜ ਮੈਂ ਆਪ ਜੀ ਨੂੰ ਪੰਜ ਤਰੀਕ ਤੋਂ ਲੱਗੇ ਨੇ ਲਗਾਤਾਰ ਮਿਸਤਰੀ, ਅਤੇ ਜਿਵੇਂ ਜਿਵੇਂ ਥੋੜ੍ਹੀ ਥੋੜ੍ਹੀ ਵੀਡੀਓ ਬਣਦੀ ਗਈ, ਕੰਮ ਚੱਲਦਾ ਗਿਆ। ਸੋ ਆਪ ਜੀ ਨਾਲ ਨਾਲੋਂ ਨਾਲ ਸਾਂਝੀ ਕਰ ਰਿਹਾ ਕਿ ਕਿਵੇਂ ਇਹ ਸਾਰਾ ਕੰਮ ਥੋੜ੍ਹਾ ਥੋੜ੍ਹਾ ਕਰਕੇ ਚੱਲ ਰਿਹਾ। ਅਤੇ ਇਸ ਤਰ੍ਹਾਂ ਦੇ ਨਾਲ ਅੱਜ ਜਿਸ ਦਿਨ ਮੈਂ ਵਲੋਗ ਪਾ ਰਿਹਾ, ਅੱਜ ਦੀ ਜੋ ਤਰੀਕ ਹੈ ਤੇਰ੍ਹਾਂ ਤਰੀਕ। ਸੋ ਪੰਜ ਤਰੀਕ ਤੋਂ ਮਿਸਤਰੀ ਲੱਗੇ ਪਏ ਨੇ ਲਗਾਤਾਰ ਤੇ ਇਹ ਕੰਮ ਚੱਲ ਰਿਹਾ ਤੇ ਕੋਟਿੰਗ ਵੀ ਹੋ ਰਹੀ ਹੈ ਤੇ ਅੱਜ ਤੀਸਰਾ ਕੋਟ ਹੋ ਰਿਹਾ ਜੋ ਫਾਈਨਲ ਤੇ ਹੈ। ਸੋ ਉਹ ਤਾਂ ਮੈਂ ਤੁਹਾਨੂੰ ਤੁਹਾਡੇ ਨਾਲ ਫੇਰ ਸਾਂਝਾ ਕਰਾਂਗਾ। ਤੇ ਇਹ ਜੋ ਪੰਜ ਛੇ ਤਰੀਕ ਦਾ, ਛੇ ਸੱਤ ਤਰੀਕ ਦਾ ਹੈ, ਉਹ ਆਪ ਜੀ ਨਾਲ ਸਾਂਝਾ ਕਰ ਰਿਹਾ। ਸੱਤ ਅੱਠ ਤੋਂ ਨੌ ਦਾ ਇਹ ਪਹਿਲੇ ਨਿਸ਼ਾਨ ਸਾਹਿਬ ਸੀ ਪੁਰਾਣਾ, ਇਹ ਪਾਈਪ ਖੜਿਆ ਜਿਹੜਾ, ਹਾਂਜੀ, ਇਹ ਵੀ ਹਟਾਇਆ। ਇਹ ਹਟਾ ਕੇ ਤੇ ਸਾਰੀ ਜਗ੍ਹਾ ਸਾਫ਼ ਕੀਤੀ ਹੈ। ਸੋ ਥੋੜ੍ਹਾ ਥੋੜ੍ਹਾ ਕੰਮ ਕਰਕੇ ਬਹੁਤ ਜ਼ਿਆਦਾ ਪੈਂਡਿੰਗ ਹੋ ਜਾਂਦਾ, ਜਿਸ ਕਰਕੇ ਫਿਰ ਸਮਾਂ ਲੱਗ ਜਾਂਦਾ ਕੰਮ ਨੂੰ। ਅਤੇ ਬਹੁਤ ਸਾਰਾ ਪੱਥਰ ਉੱਪਰ ਪਿਆ ਸੀਗਾ ਜੋ ਬਚਿਆ ਹੋਇਆ ਸੀ, ਉਹ ਸਾਰਾ ਹੇਠਾਂ ਗਿਰਾਇਆ। ਹੋਰ ਵੀ ਜੋ ਵੀ ਹੁੰਦਾ ਸਮਾਨ ਸਾਫ਼ ਸਫਾਈ ਦਾ ਸਾਰਾ ਕੁਛ ਕਰਕੇ ਅਤੇ ਫਿਰ ਇਹ ਸਾਰੀ ਛੱਤ ਇਸ ਤਰ੍ਹਾਂ ਦੇ ਨਾਲ ਤਿਆਰ ਹੋਣੀ ਹੈ। ਸੋ ਮੈਂ ਆਪ ਜੀ ਨਾਲ ਕਰ ਰਿਹਾ ਸਾਂਝੀ ਅਤੇ ਦੇਖਿਓ ਜੀ। ਪਹਿਲਾਂ ਝਾੜੂ ਮਾਰ ਕੇ ਤੇਸੀ ਦੇ ਨਾਲ ਟਕਾਈ ਕਰਕੇ ਅਤੇ ਫਿਰ ਝਾੜੂ ਮਾਰ ਕੇ ਫਿਰ ਗ੍ਰਾਈਂਡਰ ਦੇ ਨਾਲ ਛੱਤ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰਕੇ ਹੁਣ ਸੀਮਿੰਟ ਦੇ ਵਿੱਚ ਜੋ ਹੈ ਇਹ ਘੋਲ ਕੇ ਅਤੇ ਨਾਲ ਹੀ ਕੈਮੀਕਲ ਪਾ ਕੇ ਅਤੇ ਇਹਦੇ ਉੱਤੇ ਹੁਣ ਜੋ ਹੈ ਇਹ ਸਾਰਾ ਲਿਪਿਆ ਜਾਏਗਾ ਇੱਕ ਵਾਰੀ ਅਤੇ ਘੋਲ ਦੇ ਰੂਪ ਵਿੱਚ ਪੈ ਜਾਏਗਾ। ਅਤੇ ਇਸ ਤੋਂ ਬਾਅਦ ਜਿਵੇਂ ਪਾ ਰਹੇ ਨੇ ਮਿਸਤਰੀ ਜੀ ਅਤੇ ਸੀਮਿੰਟ ਵਿੱਚ ਕੈਮੀਕਲ ਘੋਲ ਕੇ ਮਿਕਸ ਕਰਕੇ ਅਤੇ ਇਹ ਪਹਿਲਾਂ ਜੋ ਹੈ ਇੱਕ ਵਾਰ ਛੱਤ 'ਤੇ ਪੈ ਜਾਏਗਾ ਸਾਰਾ। ਇਹਦੇ ਨਾਲ ਹੀ ਫਿਰ ਉੱਪਰੋਂ ਦੀ ਕੈਮੀਕਲ ਜਿਹੜਾ ਉਹ ਬਰਸ਼ ਦੇ ਨਾਲ ਜਾਂ ਰੋਲਰ ਦੇ ਨਾਲ ਜੋ ਹੈ ਇਹਦੇ ਉੱਤੇ ਸਾਰਾ ਪੇਂਟ ਦੀ ਤਰ੍ਹਾਂ ਦੇ ਨਾਲ ਫਿਰ ਜਾਏਗਾ। ਅਤੇ ਇਸ ਤਰ੍ਹਾਂ ਦੇ ਨਾਲ ਇਹ ਕੰਮ ਚੱਲ ਰਿਹਾ ਅਤੇ ਸਾਰਾ ਕੈਮੀਕਲ ਪਾ ਕੇ ਤਾਂ ਕਿ ਸੀਮਿੰਟ ਵਿੱਚ ਪਾਇਆ ਤਾਂ ਕਿ ਇੱਕ ਤਾਂ ਪਕੜ ਮਜ਼ਬੂਤ ਹੋ ਜਾਂਦੀ ਹੈ ਅਤੇ ਦੂਸਰਾ ਜੋ ਹੈ ਜੋ ਇਹਨੇ ਸੋਖਣਾ ਟਾਈਲਾਂ ਨੇ ਉਹ ਸੋਖ ਲਏਗਾ, ਜਿਹਦੇ ਨਾਲ ਕੈਮੀਕਲ ਫਿਰ ਥੋੜ੍ਹਾ ਘੱਟ ਲੱਗਦਾ। ਸੋ ਇਸ ਤਰ੍ਹਾਂ ਇਹ ਕੰਮ ਨਾਲ ਨਾਲ ਚੱਲ ਰਿਹਾ ਜੀ।
ਆ ਪਾ ਰਹੇ ਨੇ ਮਿਸਤਰੀ ਜੀ ਘੋਲ ਕੇ, ਨਾਪ ਕੇ, ਡੱਬਿਆਂ ਦੇ ਹਿਸਾਬ ਦੇ ਨਾਲ, ਲੀਟਰਾਂ ਦੇ ਹਿਸਾਬ ਦੇ ਨਾਲ ਜੋ ਹੈ ਕੈਮੀਕਲ ਸੀਮਿੰਟ ਵਿੱਚ ਮਿਕਸ ਕਰ ਰਹੇ ਨੇ। ਅਤੇ ਇਹੀ ਫਿਰ ਜਿਵੇਂ ਪਹਿਲਾਂ ਮੈਂ ਆਪ ਜੀ ਨੂੰ ਦਿਖਾਇਆ, ਸੀਮਿੰਟ ਛੱਤ ਉੱਤੇ ਪਾਇਆ ਸਾਰਾ, ਇਸ ਤਰ੍ਹਾਂ ਦੇ ਨਾਲ ਇਹ ਕੈਮੀਕਲ ਦਾ ਕੰਮ ਚੱਲ ਰਿਹਾ ਜੀ।
ਇਹ ਦੇਖੋ ਜੀ, ਐਨ
ਮਾਰ ਦੇ ਬੇਟਾ, ਮਾਰ ਦੇ, ਸਾਰੇ ਨੂੰ ਮਾਰ ਦੇ। ਗੋਲਾ ਮਾਰ ਦੇ ਜੀ ਗੋਲਾ।
ਇਹ ਐਨ ਬੰਦ ਹੋ ਗਿਆ ਜੀ, ਬਾਹਰ ਨੂੰ ਸੁੱਕ ਕੇ ਦਰਜੀ ਦਿਖਣ ਲੱਗ ਰਿਹਾ।
ਉਹੀ ਕਹਿ ਰਿਹਾ।
ਤਾਂ ਫੇਰ ਅਗਲੇ ਕੋਟ ਮਾ ਹੋਈ ਜੀ ਹੁਣ ਸਾਰੀ।
ਅਗਲੇ ਕੋਟਾ ਭਰ ਜੇਗਾ ਜੀ ਉਹ। ਇੱਕ ਵਾਰ ਤਾਂ ਭਰਨਾ ਹੀ ਆ।
ਇੱਕ ਮਾ ਨਹੀਂ ਨਾ ਭਰਨਾ, ਇਹ ਦੇਖੋ ਹੁਣ ਐਨ ਪ੍ਰੋਪਰ ਹੋ ਗਿਆ।
ਹੁਣ ਇੱਕ ਵਾਰੀ ਤਾਂ ਭਰ ਦੇਣਾ ਤੇ ਪੂਰਾ, ਬਾਅਦ ਨੂੰ ਆ ਜਾ।
ਸੁੱਕ ਕੇ ਫਿਰ ਦਿਖਣ ਲੱਗ ਰਿਹਾ ਜਿਵੇਂ ਕਿਤੇ ਵੱਜਿਆ ਵੀ ਨਹੀਂ। ਇਹ ਦੇਖੋ, ਪੂਰਾ ਹੋ ਗਿਆ ਨਾ ਜੀ। ਹੁਣ ਸੁੱਕ ਜਾਏਗਾ, ਫਿਰ ਦਿਖਣ ਲੱਗ ਗਿਆ ਇਹ। ਤੇ ਦੂਸਰੇ ਕੋਟ ਮਾ ਆਵੇਗਾ ਹੁਣ ਕਦੀ। ਫਿਰ ਸਾਰਾ ਹੁਣ।
ਤੇ ਕੋਟ ਨੂੰ ਥੋੜਾ ਜ਼ਿਆਦਾ ਖਾ ਗਏ ਨਾ, ਥੋੜਾ ਪਾਣੀ ਪਾ ਦੇ ਜੀ।